ਓ ਹਾਂਜੀ ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਆ ਨਾਜਦੀਪ ਸਿੰਘ ਤੇ ਕਈ ਮੈਨੂੰ ਪਿਆਰ ਨਾਲ ਨਿੱਕਾ ਘੁੱਗੀ ਵੀ ਕਹਿੰਦੇ ਆ। ਉਹ ਤੁਸੀਂ ਮੈਨੂੰ ਇੰਸਟਾਗ੍ਰਾਮ, ਫੇਸਬੁੱਕ ਔਰ YouTube ਤੇ ਅਕਸਰ ਹੀ ਵੇਖਦੇ ਹੋਵੋਗੇ। ਉਹ ਨਾਲੇ ਅੱਜ ਤੇ ਤੁਹਾਨੂੰ ਤੁਹਾਡੇ ਫੋਨ ਮਿਲਣੇ ਆ। ਉਹ ਤੁਹਾਨੂੰ ਤੇ ਆਪਣੇ ਵਿਆਹ ਜਿੰਨਾ ਚਾਅ ਹੋਣਾ ਚਾਹੀਦਾ ਵਾ ਤੇ ਤੁਸੀਂ ਸਿੱਲੇ ਸਿੱਲੇ ਬੜੇ ਬੈਠੇ ਜੇ। ਫੇਰ ਇੱਕ ਵਾਰੀ ਬਟਾਲਾ ਪੁਲਿਸ ਦੇ ਨਾਮ ਤੇ ਜ਼ੋਰਦਾਰ ਤਾੜੀ ਜ਼ਰੂਰ ਮਾਰ ਦਿਓ, ਜਿਨ੍ਹਾਂ ਜਿਨ੍ਹਾਂ ਨੇ ਤੁਹਾਨੂੰ ਇਹ ਫੋਨ ਲੱਭ ਕੇ ਦਿੱਤੇ ਆ। ਜਿਨ੍ਹਾਂ ਜਿਨ੍ਹਾਂ ਨੇ ਤਾੜੀ ਨਾ ਮਾਰੀ, ਉਹਨਾਂ ਨੂੰ ਫਿਰ ਫੋਨ ਨਹੀਂ ਜੇ ਮਿਲਣਾ। ਮਾਰ ਦਿਓ ਇੱਕ ਵਾਰੀ ਹੋਰ। ਤੇ ਦੋਸਤੋ, ਤੁਹਾਨੂੰ ਪਤਾ ਹੀ ਆ ਕਿ ਬਟਾਲਾ ਪੁਲਿਸ ਹਰ 3-4 ਮਹੀਨਿਆਂ ਬਾਅਦ ਹਜ਼ਾਰਾਂ ਲੋਕਾਂ ਦੇ ਫੋਨ ਲੱਭ ਕੇ ਦਿੰਦੇ ਆ। ਤੇ ਤੁਸੀਂ ਮੇਰੇ ਵੀਰ ਤਗੜੇ ਹੋ ਕੇ ਗਵਾਈ ਜਾਓ ਵੀ ਬਟਾਲਾ ਪੁਲਿਸ ਨੇ ਲੱਭ ਹੀ ਦੇਣੇ ਆ। ਹੱਸ ਲਿਆ ਕਰੋ ਯਾਰ, ਤਾੜੀ ਵੀ ਮਾਰ ਦਿਆ ਕਰੋ ਯਾਰ। ਤੇ ਦੋਸਤੋ, ਤੁਸੀਂ ਕਦੀ ਇਹ ਕਹਾਵਤ ਤੇ ਸੁਣੀ ਹੋਣੀ ਆ ਵੀ ਕਦੀ ਗੰਗਾ ਗਈਆਂ ਹੱਡੀਆਂ ਵਾਪਸ ਨਹੀਂ ਆਉਂਦੀਆਂ, ਪਰ ਸਾਡੇ ਐਸਐਸਪੀ ਸਾਹਿਬ ਤੇ ਬਟਾਲਾ ਪੁਲਿਸ ਨੇ ਗੰਗਾ ਗਈਆਂ ਹੱਡੀਆਂ ਵਾਪਸ ਲੈ ਆਂਦੀਆਂ ਜੇ। ਮਤਲਬ ਕਿ ਅੱਜ ਤੁਹਾਨੂੰ ਤੁਹਾਡੇ ਸਾਰੇ ਫੋਨ ਮਿਲ ਜਾਣੇ ਆ।
Very good.
ਤੇ ਮੈਂ ਬਸ ਐਸਐਸਪੀ ਸਾਹਿਬ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਵੀ ਐਸਐਸਪੀ ਸਾਹਿਬ, ਤੁਸੀਂ ਬਸ ਏਦਾਂ ਹੀ ਨੇਰੀਆਂ ਲਿਆਈ ਜਾਓ ਤੇ ਜਿਹੜੇ ਜਿਹੜੇ ਕ੍ਰਾਈਮ ਕਰਦੇ ਆ, ਉਹਨਾਂ ਨੂੰ ਨੱਥ ਪਾਈ ਜਾਓ। ਧੰਨਵਾਦ।
ਸਾਲ ਦੇ ਵਿੱਚ ਜੋ ਬਟਾਲਾ ਪੁਲਿਸ ਦੀ ਕਾਰਜਕਾਰੀ ਰਹੀ ਹੈ ਨਸ਼ਿਆਂ ਦੇ ਖਿਲਾਫ, ਉਹ ਵੀ ਦੱਸਣਾ ਚਾਹਾਂਗਾ। 1200 ਦੇ ਕਰੀਬ ਜਿਹੜੇ ਐਨਡੀਪੀਐਸ ਦੇ ਪਰਚੇ ਰਜਿਸਟਰ ਹੋਏ ਹੈਗੇ ਆ ਤੇ 2200 ਦੇ ਕਰੀਬ ਜਿਹੜੇ ਅਕਿਊਜ਼ਡ ਫੜ ਕੇ ਅਸੀਂ ਜੇਲ੍ਹਾਂ ਦੇ ਵਿੱਚ ਭੇਜੇ ਹੈ ਤੇ 35 ਕਰੋੜ ਦੇ ਨਜ਼ਦੀਕ ਪ੍ਰਾਪਰਟੀ ਜਿਹੜੀ ਹੈਗੀ ਹੈ ਅਸੀਂ ਫੋਰਫਿਟ ਕੀਤੀ ਹੈ। ਤੇ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਇਸ ਸਾਲ ਵੀ ਜਿਹੜਾ ਹੈਗਾ ਬਟਾਲਾ ਪੁਲਿਸ ਇਸੇ ਤਰ੍ਹਾਂ ਨਸ਼ਿਆਂ ਦੇ ਖਿਲਾਫ ਜੰਗ ਜਾਰੀ ਰੱਖੇਗੀ। ਬਿਲਕੁਲ ਜੀ, ਮੋਬਾਈਲ ਦੇ ਨਾਲ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਬਹੁਤ ਹੀ ਇਮੋਸ਼ਨਸ ਲੋਕਾਂ ਦੇ ਜੁੜੇ ਹੁੰਦੇ ਆ। ਮੈਨੂੰ ਹੁਣੀ ਆਫੀਸਰ ਦੱਸ ਰਹੇ ਸੀਗੇ ਕਿ ਕਿਸੇ ਦਾ ਮੋਬਾਈਲ ਬਿਹਾਰ ਤੋਂ ਰਿਕਵਰ ਕੀਤਾ ਹੈਗਾ, ਕਿਸੇ ਦਾ ਮਹਾਰਾਸ਼ਟਰ ਤੋਂ ਕੀਤਾ ਹੈ ਤੇ ਇੱਕ ਭੈਣ ਸੀਗੀ ਜਿਹਦਾ ਪਰਸ ਵੀ ਨਾਲ ਗਵਾਚ ਗਿਆ ਸੀ ਤੇ ਉਹਨਾਂ ਦੇ ਨਾਲ ਏਟੀਐਮ ਤੇ ਕਾਗਜ਼ ਵੀ ਵਿੱਚ ਸੀਗੇ ਤੇ ਉਹ ਸਾਰਾ ਪਰਸ ਹੀ ਅਸੀਂ ਪੂਰਾ ਦਾ ਪੂਰਾ ਰਿਕਵਰ ਕੀਤਾ ਹੈਗਾ। ਤੇ ਮੈਂ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਸਾਰੇ ਬਟਾਲਾ ਵਾਸੀਆਂ ਨੂੰ ਦੱਸਣਾ ਚਾਹਾਂਗਾ ਕਿ ਜੇ ਕਿਸੇ ਦਾ ਵੀ ਕੋਈ ਮੋਬਾਈਲ ਗੁੰਮਦਾ ਹੈਗਾ ਤਾਂ ਆਪਣੀ ਸਾਂਝ ਕੇਂਦਰ ਦੇ ਵਿੱਚ ਜਾਂ ਥਾਣਿਆਂ ਦੇ ਵਿੱਚ ਉਹ ਆਪਣਾ ਡੱਬਾ ਲੈ ਕੇ ਪਹੁੰਚੋ, ਜਿਹੜਾ ਆਈਐਮਈ ਨੰਬਰ ਹੈ ਉਹ ਸਾਨੂੰ ਜ਼ਰੂਰ ਇਨਫੋਰਮ ਕਰੋ ਤਾਂ ਕਿ ਅਸੀਂ ਉਹਨੂੰ ਸੀਈਆਈਆਰ ਪੋਰਟਲ ਤੇ ਰਜਿਸਟਰ ਕਰ ਸਕੀਏ ਤੇ ਇਸੇ ਤਰ੍ਹਾਂ ਮੋਬਾਈਲ ਰਿਕਵਰ ਕਰਕੇ ਤੁਹਾਨੂੰ ਸਾਰਿਆਂ ਨੂੰ ਰਿਟਰਨ ਕਰ ਸਕੀਏ। ਇਹ ਜੀ ਦੇਖੋ, ਇਹ ਮੈਂ ਬਿਲਕੁਲ ਜਿਹੜੀ ਸਾਡੀ ਟੀਮ ਸਾਰੀ ਲੱਗੀ ਹੈ under the supervision of SP investigation, ਉਹਨੂੰ ਮੈਂ ਐਪਰੀਸ਼ੀਏਟ ਕਰਾਂਗਾ ਤੇ ਨਾਲ ਸਾਡੇ ਡਿਪਟੀ ਸਾਹਿਬ ਨੇ, ਉਹਨੂੰ ਸਾਰੀ ਨੂੰ ਐਪਰੀਸ਼ੀਏਟ ਕਰਾਂਗਾ। ਬਿਲਕੁਲ ਇਹਦੇ ਵਿੱਚ ਐਫਰਟ ਲੱਗਦਾ ਹੈਗਾ। ਕੁਝ ਮੋਬਾਈਲ ਜਿਹੜੇ ਜਲਦੀ ਰਿਕਵਰ ਹੋ ਜਾਂਦੇ ਆ, ਜਿੱਦਾਂ ਮੈਂ ਦੱਸਿਆ ਕਿ ਹੋਰ ਸਟੇਟਾਂ ਤੋਂ ਵੀ ਮੋਬਾਈਲ ਰਿਕਵਰ ਕੀਤੇ ਆ, ਉਹਨੂੰ ਥੋੜਾ ਟਾਈਮ ਲੱਗ ਜਾਂਦਾ, ਬਟ ਇਹ ਸਾਡਾ ਵਾਅਦਾ ਹੈਗਾ ਕਿ ਅਸੀਂ ਪੂਰਾ ਤੋਂ ਪੂਰਾ ਐਫਰਟ ਕਰਾਂਗੇ ਕਿ ਸਭ ਦੇ ਮੋਬਾਈਲ ਜਿਹੜੇ ਹੈਗੇ ਉਹ ਰਿਕਵਰ ਹੋਣ।
ਸੰਦੀਪ ਲਖਨਪਾਲ ਹੈ ਜੀ।
ਇਹ ਕਿੱਥੇ ਗਵਾਚਿਆ ਸੀ ਫੋਨ?
ਮੇਰਾ ਫੋਨ ਸਰ ਜਲੰਧਰ ਬੱਸ ਸਟੈਂਡ ਤੇ ਗਵਾਚਾ ਸੀਗਾ ਜੀ। ਅੱਜ ਇੱਕ ਸਾਲ ਇੱਕ ਮਹੀਨੇ ਬਾਅਦ ਪੰਜਾਬ ਪੁਲਿਸ ਨੇ ਲੱਭ ਕੇ ਦਿੱਤਾ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਬਹੁਤ ਵਧੀਆ ਕੰਮ ਕੀਤਾ, ਬਹੁਤ ਖੁਸ਼ੀ।
ਜੁੜੀਆਂ ਨੇ ਫੋਨ ਨਾਲ?
ਯਾਦਾਂ ਸਰ, ਮੈਂ ਦੇਹਰਾਦੂਨ ਗਿਆ ਸੀਗਾ ਜੀ, ਸਾਰੀਆਂ ਵੀਡੀਓ ਉਹਦੇ 'ਚ ਹੀ ਪਈਆਂ, ਵੇਖਣ ਦਾ ਮੌਕਾ ਨਹੀਂ ਮਿਲਿਆ। ਤੇ 31 ਦਸੰਬਰ ਨੂੰ ਫੋਨ ਆਇਆ ਜੀ ਤੇ ਕਾਰ ਦੇ ਵਿੱਚ ਸਪੀਕਰ ਤੇ ਨਾਲ ਮੇਰਾ ਫੋਨ ਲੱਗਾ ਦਾ ਸੀ। ਸਾਡੇ ਨਿਆਣਿਆਂ ਨੇ ਬੜੀ ਖੁਸ਼ੀ ਮਨਾਈ, ਕਹਿੰਦੇ, "ਲਓ ਪਾਪਾ, ਇੱਕ ਫੋਨ ਆ, ਸਾਨੂੰ ਦੇ ਦਿਓ, ਸਾਨੂੰ ਦੇ ਦਿਓ।" ਬਹੁਤ ਬਹੁਤ ਧੰਨਵਾਦੀ ਆ ਸਰ ਅਸੀਂ।
ਅਜੇ ਅਗਰਵਾਲ।
ਅਜੇ ਜੀ, ਕਿੱਥੇ?
ਦੇਖੋ ਜੀ, ਅਸੀਂ ਹੈਗੇ ਆ ਕਾਲੀ ਦੁਆਰੇ ਮੰਦਿਰ ਦੇ ਸੇਵਾਦਾਰ ਆ। ਉੱਥੇ ਸੇਵਾ ਕਰਦੇ ਪਏ ਸੀ ਤੇ ਸਾਡੇ ਸੇਵਾ ਕਰਦੇ ਕਰਦੇ ਕੋਈ ਚੁੱਕ ਕੇ ਲੈ ਗਿਆ ਸੀ ਮੋਬਾਈਲ। ਤੇ ਅੱਜ 3 ਮਹੀਨਿਆਂ ਬਾਅਦ ਮਾਤਾ ਰਾਣੀ ਦੇ ਆਸ਼ੀਰਵਾਦ ਨਾਲ, ਕਹਿ ਲਓ ਕਿ ਪੰਜਾਬ ਪੁਲਿਸ ਦੀ ਮਦਦ ਦੇ ਨਾਲ ਸਾਨੂੰ ਫੋਨ ਦੁਬਾਰਾ ਮਿਲਿਆ ਏ।
ਮਾਨਯੋਗ ਦੀਪ ਸਿੰਘ ਜੀ
ਕੁਝ ਯਾਦਾਂ ਸਪੈਸ਼ਲ ਐਸ ਕਰਕੇ ਮੇਰੀਆਂ ਮੋਬਾਈਲ ਨਾਲ ਜੁੜੀ ਦੀਆਂ ਸੀ ਕਿ ਸਾਡੀ ਦੀਦੀ ਨੇ ਗਿਫਟ ਕੀਤਾ ਸੀ ਸਾਨੂੰ ਤੇ ਉਹ ਗਿਫਟ ਕਰਕੇ ਮਨ ਬਹੁਤ ਪਰੇਸ਼ਾਨ ਸੀ ਕਿ ਦੀਦੀ ਨੇ ਨਵਾਂ ਮੋਬਾਈਲ ਗਿਫਟ ਕੀਤਾ ਹੈ ਤੇ ਉਹ ਚੋਰੀ ਹੋ ਗਿਆ ਹੈ, ਤੇ ਐਸ ਕਰਕੇ ਦੁੱਖ ਲੱਗਦਾ ਸੀ।
ਦਿਨ ਰਾਤ
ਤੇ ਹੁਣ ਬਹੁਤ ਮਨ ਖੁਸ਼ ਹੋ ਰਿਹਾ ਹੈ ਕਿ ਮਨ ਦੇ ਵਿੱਚ।